ਬੀਤੇ ਦਿਨੀ ਮੋਹਾਲੀ ਦੇ ਵਿੱਚ ਇੱਕ ਮੋਮੋਸ ਦੀ ਫੈਕਟਰੀ ਦੇ ਅੰਦਰ ਕਿੰਜ ਮੋਮੋਸ ਤਿਆਰ ਹੁੰਦੇ ਨੇ, ਉਸ ਦੀ ਇੱਕ ਵੀਡੀਓ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਹੀ ਜਿਹੜੇ ਐਕਸ਼ਨ ਨੇ ਉਹ ਸ਼ੁਰੂ ਹੋ ਚੁੱਕੇ ਨੇ। ਤਾਂ ਬਠਿੰਡਾ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਜਿੱਥੇ ਬਠਿੰਡਾ ਦੇ ਵਿੱਚ ਸਿਹਤ ਵਿਭਾਗ ਦੇ ਵੱਲੋਂ ਬਣਾਈ ਗਈ ਜਿਹੜੀ ਟੀਮ ਹੈ, ਉਸ ਟੀਮ ਦੇ ਵੱਲੋਂ ਹੁਣ ਰੇਹੜੀਆਂ ਤੇ ਦੁਕਾਨਾਂ ਤੇ ਜਾ ਕੇ ਚੈਕਿੰਗ ਕੀਤੀ ਗਈ ਹੈ, ਜਿੱਥੇ ਮੋਮੋਜ਼ ਜਾਂ ਫਿਰ ਸਪਰਿੰਗ ਰੋਲ ਜਿਹੜੇ ਨੇ ਉਹ ਵੇਚੇ ਜਾਂਦੇ ਨੇ। ਤਾਂ ਇਸੇ ਦਰਮਿਆਨ ਜਿਹੜੇ ਅਧਿਕਾਰੀ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਰੂਟੀਨ ਜਿਹੜੀ ਚੈਕਿੰਗ ਹੁੰਦੀ ਹੈ, ਉਸ ਦੇ ਤਰ੍ਹਾਂ ਹੀ ਇਹ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿੱਥੇ ਜਿੱਥੇ ਸਾਫ਼ ਸਫਾਈ ਦੇ ਵਿੱਚ ਕਿਤੇ ਕੁਤਾਹੀ ਪਾਈ ਗਈ ਹੈ ਤਾਂ ਉੱਥੇ ਨੋਟਿਸ ਵੀ ਲਿਆ ਗਿਆ, ਚਲਾਨ ਵੀ ਕੀਤਾ ਗਿਆ ਤੇ ਇਸ ਦੇ ਨਾਲ ਇਹ ਕਿਹਾ ਗਿਆ ਕਿ ਸੌਸਸ ਤੋਂ ਲੈ ਕੇ ਹਰ ਇੱਕ ਸਮਾਨ ਜਿਹੜਾ ਹੈ ਉਸ ਦੇ ਸੈਂਪਲ ਭਰੇ ਗਏ ਨੇ। ਸੈਂਪਲਾਂ ਦੀ ਰਿਪੋਰਟ ਆਉਣ ਤੋਂ ਬਾਅਦ ਅਗਲੀ ਕਾਰਵਾਈ ਵੀ ਹੋ ਸਕਦੀ ਹੈ। ਹਾਲਾਂਕਿ ਇਸ ਦਰਮਿਆਨ ਇਹ ਜ਼ਰੂਰ ਕਿਹਾ ਗਿਆ ਕਿ ਜਿਸ ਤਰ੍ਹਾਂ ਮੋਹਾਲੀ ਦੀ ਇੱਕ ਵੀਡੀਓ ਬੀਤੇ ਦਿਨੀ ਵਾਇਰਲ ਹੋਈ ਸੀ, ਹਾਲਾਂਕਿ ਉੱਦਾਂ ਦੇ ਹਾਲਾਤ ਕਿਤੇ ਨਜ਼ਰ ਨਹੀਂ ਆਏ। ਹਾਲਾਂਕਿ ਕਿਤੇ ਮਾੜੀ ਮੋਟੀ ਸਾਫ਼ ਸਫਾਈ ਦੇ ਵਿੱਚ ਖਾਮੀਆਂ ਜ਼ਰੂਰ ਪਾਈਆਂ ਗਈਆਂ ਨੇ, ਜਿਸ ਨੂੰ ਲੈ ਕੇ ਐਕਸ਼ਨ ਵੀ ਲਿਆ ਗਿਆ ਤੇ ਪੱਟੀ ਦੇ ਵਿੱਚ ਕਈ ਦੁਕਾਨਾਂ ਤੇ ਰੇਹੜੀਆਂ ਤੇ ਚੈਕਿੰਗ ਹੋਈ ਹੈ ਤੇ ਇਸ ਦੇ ਨਾਲ ਹੀ ਕਿਹਾ ਜਾ ਰਿਹਾ ਕਿ ਹੋਰ ਵੀ ਕਈ ਥਾਵਾਂ ਤੇ ਜਿਹੜੀ ਚੈਕਿੰਗ ਹੈ ਉਹ ਕੀਤੀ ਜਾਣੀ ਹੈ।
ਮੇਰਾ ਨਾਮ ਅਮਰਿਤਪਾਲ ਸਿੰਘ ਹੈ, ਫੂਡ ਸੇਫਟੀ ਅਫਸਰ ਨਵਦੀਪ ਸਿੰਘ ਸੁਧੀਰ ਸਿੰਗਲਾ, ਫੂਡ ਸੇਫਟੀ ਅਫਸਰ ਬਠਿੰਡਾ ਸਿਵਲ ਸਰਜਨ ਆਫਿਸ ਤੋਂ। ਅਸੀਂ ਪੱਟੀ ਰੋਡ, ਜੋ ਕਿ ਇੱਥੇ ਮੋਮੋ ਜਾਂ ਸਟਰੀਟ ਵੈਂਡਰ ਜੋ ਵੀ ਹੈ, ਫਾਸਟ ਫੂਡ ਵਾਲੇ ਹੈਗੇ ਆ, ਉਹਨਾਂ ਦੀ ਚੈਕਿੰਗ ਕਰ ਰਹੇ ਹਾਂ।
ਕਿੰਨੀ ਕੁ ਦੁਕਾਨਾਂ ਕਰ ਚੁੱਕੇ ਇਸ ਤੋਂ ਇਲਾਵਾ?
ਅਸੀਂ ਤਿੰਨ ਤੋਂ ਮਤਲਬ ਕਿ ਮੋਸਟਲੀ ਅਸੀਂ ਅੱਜ ਸੱਤ ਕੁ ਫੂਡ ਵੈਂਡਰਾਂ ਨੂੰ ਚੈੱਕ ਕੀਤਾ ਜਾ ਰਿਹਾ। ਇਸ ਤੋਂ ਬਾਅਦ ਅਮਰੀਕ ਸਿੰਘ ਰੋਡ ਜੋ ਵੀ ਹੈ, ਸ਼ਾਮ ਨੂੰ ਜੋ ਵੀ ਮਹਿਣਾ ਚੌਂਕ ਦੇ ਵਿੱਚ ਜੋ ਵੀ ਲਾਉਂਦੇ ਆ, ਉਹਨਾਂ ਨੂੰ ਚੈੱਕ ਕੀਤਾ।
ਕਿਸ ਤਰ੍ਹਾਂ ਦੇ ਹਾਲਾਤ ਨਜ਼ਰ ਆਏ ਆ, ਦੁਕਾਨਾਂ ਦੇ ਵਿੱਚ ਗਏ ਆ ਤੁਸੀਂ?
ਮੋਸਟਲੀ ਜਿਹੜੀ ਆ ਰਜਿਸਟਰਡ ਹੈਗੀ ਆ, ਉਹਨਾਂ ਨੂੰ ਤਾਂ ਇੰਪਰੂਵਮੈਂਟ ਨੋਟਿਸ ਦੀ ਹੈਗੀ ਆ, ਪਰ ਜਿਹੜੇ ਰਜਿਸਟਰਡ ਨਹੀਂ ਹੈਗੇ, ਉਹਨਾਂ ਦੇ ਅਨਹਾਈਜੈਨਿਕ ਚਲਾਨ ਕੱਟ ਦਿੱਤੇ।
ਕੋਈ ਸਮਾਨ ਚੈਕਿੰਗ ਲਈ ਵੀ ਕੀਤਾ ਜਾ ਰਿਹਾ?
ਹਾਂਜੀ, ਸੈਂਪਲ ਹੋਏ ਆ, ਲਗਭਗ 10 ਸੈਂਪਲ ਲਿੱਤੇ ਗਏ ਆ, ਜਿਨ੍ਹਾਂ ਦੇ ਵਿੱਚ ਮੋਮੋਜ਼, ਮੈਦਾ ਜਿਸ ਤੋਂ ਇਹ ਪ੍ਰਪੇਅਰ ਕਰਦੇ ਆ, ਜੋ ਸੌਸ ਆਉਂਦੀ ਆ, ਜੋ ਵਰਤਦੇ ਆ, ਮਿਓਨੀਜ਼ ਵਰਤਦੇ ਆ, ਉਹ ਮਿਓਨੀਜ਼ ਦੀ ਕੁਆਲਿਟੀ ਚੈੱਕ ਕੀਤੀ ਜਾਂਦੀ ਹੈ ਕਿ ਮਿਓਨੀਜ਼ ਸਸਤੀ ਵੀ ਵਰਤ ਰਹੇ ਜਾਂ ਸੌਸ ਜਿਹੜੀ ਵੀ ਹੈ 5 ਕਿਲੋ ਦੀ ਕੈਨਨ ਹੈ, ਜਿਵੇਂ ਆਹ ਤੁਹਾਡੇ ਸਾਹਮਣੇ ਪਈ ਹੈ, ਵਿਦਆਊਟ ਡੇਟ ਆ ਰਹੀ ਹੈ, ਉਹਨਾਂ ਦਾ ਮੌਕੇ ਤੇ ਚਲਾਨ ਕੀਤਾ ਗਿਆ।
ਸਰ, ਚੰਡੀਗੜ੍ਹ ਜਿਸ ਤਰ੍ਹਾਂ ਵੀਡੀਓ ਵਾਇਰਲ ਹੋ ਰਹੀ ਹੈਗੀ ਕੜਾਉਣ ਦੀ, ਮੋਮੋਸ ਦੀ, ਤਾਂ ਇੱਥੇ ਵੀ ਕੁਝ ਇਸ ਤਰ੍ਹਾਂ ਦੀ ਚੀਜ਼ਾਂ ਪਾਈਆਂ ਗਈਆਂ?
ਨਹੀਂ, ਇਸ ਤਰ੍ਹਾਂ ਦੀ ਤਾਂ ਮੈਨੂੰ ਕੋਈ ਨਾਨ ਵੈਜ ਦੇ ਵਿੱਚ ਤਾਂ ਕੋਈ ਇਸ ਤਰ੍ਹਾਂ ਮੀਟ ਨਹੀਂ ਮਿਲਿਆ, ਕਿਉਂਕਿ ਇਹ ਅਸੀਂ ਤੀਜੀ ਦੁਕਾਨ ਚੈੱਕ ਕਰ ਰਹੇ ਹਾਂ ਤੇ ਮੇਰੇ ਅਨੁਸਾਰ ਇਹ ਵੈਜ ਹੈਗੀ ਆ, ਇਹ ਨਾਨ ਵੈਜ ਵਾਲੀ ਕੋਈ
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ ਜੇ ਕੋਈ ਇਹਨਾਂ ਵਿੱਚ ਗਲਤੀ?
ਇਹਨਾਂ ਦਾ as per Food Safety Act ਜੋ ਵੀ ਰਿਪੋਰਟ ਆਊਗੀ, ਜਿਸ ਤਰ੍ਹਾਂ ਅਨਹਾਈਜੈਨਿਕ ਚਲਾਨ ਤਾਂ ਏਡੀਸੀ ਕੋਰਟ ਦੇ ਵਿੱਚ ਉਹਨਾਂ ਦੇ ਪੇਸ਼ ਹੋਣਗੇ। ਦੂਸਰੀ ਗੱਲ ਹੈ, ਜੇ ਕੋਈ ਇਹਨਾਂ ਦਾ ਅਨਸੇਫ ਫੂਡ ਆਂਦਾ, ਜੋ ਵੀ ਰਿਪੋਰਟ ਦੇ ਅਨੁਸਾਰ, ਉਹ ਸੀਜੀਐਮ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊ।
ਸਰ, ਜਿਸ ਤਰ੍ਹਾਂ ਫਾਸਟ ਫੂਡ ਦਾ ਕੰਮ ਕਰਦਾ, ਉਹਦੇ ਵਾਸਤੇ ਲਾਇਸੈਂਸ ਚਾਹੀਦਾ ਹੁੰਦਾ ਕੋਈ?
ਹਾਂਜੀ, ਉਹ ਐਜ਼ ਪਰ ਟਰਨਓਵਰ ਹੈ। ਜਿਨ੍ਹਾਂ ਦੀ 12 ਲੱਖ ਤੋਂ ਘੱਟ ਟਰਨਓਵਰ, ਉਹ ਰਜਿਸਟ੍ਰੇਸ਼ਨ, ਜਿਵੇਂ ਸਟਰੀਟ ਫੂਡ ਵੈਂਡਰ ਹੁੰਦੇ ਆ, ਜਿਵੇਂ ਛੋਟੇ ਛੋਟੇ ਦੁਕਾਨਦਾਰ ਆ ਲੱਗੇ ਹੋਏ, ਉਹਨਾਂ ਨੂੰ ਫੂਡ ਸਟਰੀਟ ਰਜਿਸਟ੍ਰੇਸ਼ਨ ਕਹਿੰਦੇ ਆ। ਜਿਨ੍ਹਾਂ ਦੀ ਪ੍ਰੋਪਰ ਦੁਕਾਨ ਹੈ ਜਾਂ ਹੈਗੇ ਉਹਨਾਂ ਦੇ ਲਾਇਸੈਂਸ, ਫੂਡ ਸੇਫਟੀ ਲਾਇਸੈਂਸ।
ਇਸ ਨੂੰ ਲੈ ਕੇ ਆ ਵੀ ਚੈੱਕ ਕੀਤੇ ਜਾ ਰਹੇ ਨੇ ਕਾਗਜ਼ਾਤ ਜਿਹੜੇ?
ਹਾਂਜੀ, ਇਹਨਾਂ ਪ੍ਰੋਪਰ ਚੈੱਕ ਕੀਤਾ ਜਾ ਰਿਹਾ।
ਸਰ, ਬਠਿੰਡੇ ਪੂਰੇ ਜ਼ਿਲ੍ਹੇ ਵਿੱਚ ਇਹ ਚੈਕਿੰਗ ਹੈਗੀ ਜੇ ਸਾਰੇ ਹਰ
ਹਾਂਜੀ, ਰੂਟੀਨ ਦੇ ਵਿੱਚ ਹੁੰਦੀ ਹੈ। ਜਿਹੜੀ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਸਾਡੇ ਕੋਲੇ ਫੂਡ ਸੇਫਟੀ ਵੈਨ ਹੈ। ਮੈਂ ਲੋਕਾਂ ਨੂੰ ਅਪੀਲ ਕਰਦਾ, ਜੋ ਵੀ ਹੈਗਾ, ਜੇ ਉਹਨਾਂ ਨੂੰ ਕੋਈ ਲੱਗ ਰਿਹਾ ਕਿ ਉਹ ਸਿੱਧਾ ਸਾਡੇ ਨਾਲ ਸੰਪਰਕ ਕੀਤਾ ਜਾਵੇ, ਉਹਨਾਂ ਦੀ ਮੌਕੇ ਤੇ ਚੈਕਿੰਗ ਕੀਤੀ ਜਾਊਗੀ। ਫੂਡ ਸੇਫਟੀ ਵੈਨ ਹੈ, ਸਾਡੀ ਲੈਬ ਹੈ, ਚਲਦੀ ਫਿਰਦੀ ਲੈਬ ਹੈ।
ਅੱਜ ਕਿਹੜੇ ਏਰੀਆ 'ਚ ਆਏ ਤੁਸੀਂ ਮੇਨ?
ਅਸੀਂ ਅੱਜ ਪੱਟੀ ਰੋਡ ਹੈ, ਇਸ ਤੋਂ ਬਾਅਦ ਅਮਰੀਕ ਸਿੰਘ ਰੋਡ ਹੈ, ਜਿਹੜੀ ਦੂਸਰੀ ਹੈਗੀ ਹੈ ਸਾਡੀ ਫੂਡ ਸੇਫਟੀ ਵੈਨ ਹੈ, ਉਹ ਮਹਿਣਾ ਚੌਂਕ ਦੇ ਵਿੱਚ।
ਸਰ, ਰੇੜੀਆਂ ਵਾਲੇ ਵੀ ਹੈਗੇ, ਕੁਝ ਰੇੜੀਆਂ ਵੀ?
ਹਾਂਜੀ, ਉਹ ਉਹਨਾਂ ਦਾ ਤੁਹਾਨੂੰ ਮੈਂ ਦੱਸ ਰਿਹਾ ਕਿ ਅੱਜ ਕੱਲ੍ਹ ਲੋਕ ਰੇਹੜੀਆਂ ਵਾਲੇ ਹੈਗੇ, ਜਿਸ ਤਰ੍ਹਾਂ ਉਹਨਾਂ ਨੂੰ ਪਰਚੇ ਉਹ ਰਿਫਾਈਨਡ ਹੈ ਜਿਹੜਾ ਕਿ ਹੋਟਲਾਂ ਤੋਂ ਪਰਚੇਜ ਕਰ ਰਿਹਾ, ਮੈਂ ਉਹਨਾਂ ਨੂੰ ਟਰੇਸ ਕਰ ਰਿਹਾ ਤੇ ਜੋ ਵੀ ਹੈਗਾ ਉਹਨਾਂ ਨੂੰ ਅਪੀਲ ਵੀ ਕੀਤੀ ਹੈ, ਨਹੀਂ ਤਾਂ ਉਹਨਾਂ ਦੀ ਸੀਲ ਕੀਤਾ ਜਾਊਗਾ ਜਾਂ ਕਾਨੂੰਨੀ ਕਾਰਵਾਈ ਹੋਊਗੀ।
ਕੋਈ ਮੈਸੇਜ ਬੱਚਿਆਂ ਨੂੰ, ਮਾਪਿਆਂ ਨੂੰ?
ਬੱਚਿਆਂ ਨੂੰ ਤਾਂ ਇਹੀ, ਮਾਪਿਆਂ ਨੂੰ ਤਾਂ ਇਹੀ ਮੈਸੇਜ ਹੈ ਕਿ ਤੁਸੀਂ ਪ੍ਰੋਪਰ ਜਿੰਨਾ ਦਾ ਫੂਡ ਸੇਫਟੀ ਵੈਨ ਹੈ, ਅਸੀਂ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਹਾਈਜੈਨਿਕ ਰੇਟਿੰਗ ਵੀ ਕਰਾ ਚੁੱਕੇ ਹਾਂ, ਤੁਸੀਂ ਪ੍ਰੋਪਰ ਉਹਨਾਂ ਤੋਂ ਲਿਓ। ਪਹਿਲੀ ਗੱਲ ਤਾਂ ਜਿੰਨਾ ਘੱਟ ਖਾ ਸਕਦੇ ਹੋ ਜੰਕ ਫੂਡ, ਉਹਨਾਂ ਇਹਨੂੰ ਪਰਹੇਜ਼ ਕਰੋ।